ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਲਿਆ, ਫਿਰ ਤੁਸੀਂ 30 ਲੱਖ ਦਾ
ਇੱਕ ਮਿੰਟ। ਓਏ ਬੇਬੁਨਿਆਦ।
ਜੇ ਤੁਸੀਂ 30 ਲੱਖ ਕਹੋ ਨਾ, ਅਗਲੇ ਨੇ 25 ਮਿਲਿਆ, ਤੁਸੀਂ ਕਹੋ ਮੈਂ 30 ਦਊਂਗਾ ਸਾਬਤ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬੇਬੁਨਿਆਦ।
ਇੱਕ ਵਾਰ ਤੁਸੀਂ ਕਹਿੰਦੇ ਜੀ 30 ਲੱਖ ਰੁਪਇਆ ਲਿਆ ਜੀ, 30 ਲੱਖ ਦਾ ਫਰਾਡ ਕਰ ਲਿਆ। ਇੱਕ ਪਾਸੇ ਤੁਸੀਂ ਕਹਿੰਦੇ ਕਿ 25 ਲੱਖ ਦਿੱਤਾ ਇੱਕ ਬੰਦੇ ਨੂੰ, ਤੇ 30 ਲੱਖ ਕੀ ਕਰੂਗਾ? 25 ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਚ ਲੱਗ ਰਿਹਾ।
ਅੱਛਾ, ਕਹਿੰਦੇ
ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ, ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ।
ਅੱਛਾ,
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ। ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਹੋ?
ਅੱਛਾ ਪਾਸਟਰ ਸਾਹਿਬ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਪੰਜਾਬ ਦੇ ਵਿੱਚ ਪੂਰਾ, ਅਤੇ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਅੱਛਾ ਜੀ, ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਨ ਆਂ। ਤਾਂ ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰਦਾ ਨੀਗਾ, ਰੱਬ ਸਾਨੂੰ ਮੌਕਾ ਦਿੰਦਾ। ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ। ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, 3 ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ, ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਅੱਛਾ, ਉਹ ਕਹਿੰਦੇ ਮੈਡੀਕਲ,
ਇੱਕ ਮਿੰਟ, ਇੱਕ ਮਿੰਟ, ਇਲਜ਼ਾਮ ਲਗਾਏ ਜਾਂਦੇ ਨੇ।
ਹਾਂ,
ਉਹ ਕਹਿੰਦੇ ਕਿ ਸਾਡੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਜਿਹੜੇ ਆ ਬੜੇ ਹੀ ਪੋਹ ਦਾ ਮਹੀਨਾ ਬੜਾ, ਤੇ ਕਹਿੰਦੇ ਅੱਜ ਇੱਥੇ ਢੋਲ ਨਗਾਰੇ ਵਜਾਏ ਜਾਂਦੇ।
ਦੇਖੋ, ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ 25 ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਕਿ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ। ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ, ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ, ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜੀ ਆ। ਜੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ,
13 ਸਾਲਾਂ ਦੀ ਬੱਚੀ
ਕੁੜੀ ਦੇ ਨਾਲ ਜਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ, ਜਿਸ ਦੇ ਵਿੱਚ ਬਹੁਤ
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯਿਸੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ। ਚਰਚ ਇੱਕ ਸਪਿਰਚੁਅਲ ਹਸਪੀਟਲ ਹੈ, ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ, ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ। ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ। ਮੈਂ ਇਹ ਵੀ ਗੱਲ ਕਹੀ ਹੈ ਕਿ
ਵਿਰੋਧੀ ਜਿਹੜਾ ਵਿਰੋਧ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ ਫਾਂਸੀ ਹੋ ਜਾਏ। ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਪੁੱਛ ਰਹੇ ਨੇ ਤੁਹਾਡੀ
ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ। ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ, ਮੈਂ ਸਵਰਗ ਦਾ ਦਰਵਾਜ਼ਾ।
ਤੁਹਾਡੀ ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ।
ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ। ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਕੀਤਾ।
ਦਾਅਵਾ ਕਰਦੇ ਸੀ
ਲੱਖ ਰੁਪਏ ਲੈ ਕੇ ਜੀ ਬਾਹਰ ਭੇਜਣਾ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ 25 ਲੱਖ ਲਿਆ, ਉਹ 2 ਲੱਖ ਫਿਰ ਤੁਸੀਂ 30 ਲੱਖ ਦਾ
ਅੱਛਾ,
ਫਿਰ ਤੁਸੀਂ 30 ਲੱਖ ਕਹੋ ਨਾ, ਅਗਲੇ ਨੇ 25 ਮਿਲਿਆ, ਤੁਸੀਂ ਕਹੋ ਮੈਂ 30 ਦਊਂਗਾ ਸਾਬਤ। ਪ੍ਰੋਬਲਮ ਇਹ ਹੈ।
ਕਿ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ, ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ ਕਦੀ ਵੀ
ਨਰੂਲਾ ਜੀ, ਜਿਹੜਾ ਵਿਰੋਧ ਕਰ ਰਹੇ, ਜਿਹੜਾ ਤੁਹਾਡਾ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਤੁਹਾਡੀ ਕੁਆਲੀਫਿਕੇਸ਼ਨ ਪੁੱਛ ਰਹੇ ਨੇ, ਤੁਸੀਂ ਬਪਤਿਸਮ ਕਿੱਥੋਂ ਲਿਆ ਹੈਗਾ, ਕਿਹੜੀ ਜਗ੍ਹਾ ਤੋਂ
ਅੱਜ ਜਿਹੜੇ ਕ੍ਰਿਸਚੀਅਨਸ ਨੇ ਉਹ ਵੀ ਕਹਿ ਰਹੇ।
ਕੱਲੇ ਕੱਲੇ ਕਰਕੇ ਸਵਾਲ ਲੈ ਲਓ, ਆਪਣੇ ਕੱਲੇ ਕੱਲੇ ਜਵਾਬ ਲੈ ਲਓ।
ਲਿਆ ਤੁਸੀਂ?
ਕਿ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ, ਨੈਵਰ। ਆ ਤੁਸੀਂ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ? ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬੇਬੁਨਿਆਦ ਨੇ।
ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ। ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ 1 ਕਰੋੜ ਬੰਦੇ ਦਾ ਧਰਮ ਬਦਲਤਾ, ਕਰੋੜਾਂ ਰੁਪਈਆ ਲਾਤਾ। ਇੱਕ ਪਾਸੇ ਤੁਸੀਂ ਕਹਿੰਦੇ ਜੀ 30 ਲੱਖ ਰੁਪਇਆ ਲਿਆ ਜੀ, 30 ਲੱਖ ਦਾ ਫਰਾਡ ਕਰ ਲਿਆ। ਇੱਕ ਪਾਸੇ ਤੁਸੀਂ ਕਹਿੰਦੇ ਕਿ 25 ਲੱਖ ਦਿੱਤਾ ਇੱਕ ਬੰਦੇ ਨੂੰ, ਤੇ 30 ਲੱਖ ਕੀ ਕਰੂਗਾ? 25 ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਚ ਲੱਗ ਰਿਹਾ।
ਤੇ ਵਿਰੋਧੀ ਪੁੱਛ ਰਹੇ ਨੇ,
ਤੇ ਕਹਿੰਦੇ ਕੁਆਲੀਫਿਕੇਸ਼ਨ ਕੀ ਹੈ?
ਇਸ
ਕੁਆਲੀਫਿਕੇਸ਼ਨ ਪੁੱਛ ਰਹੇ ਨੇ
ਕੋਈ ਕ੍ਰਿਸਚੀਅਨ ਜਥੇਬੰਦੀਆਂ ਵੀ ਤੁਹਾਡਾ ਵਿਰੋਧ ਕਰ ਰਿਹਾ,
ਕਰਕੇ ਇਹਦਾ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ, ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਹੀ ਜੱਜ ਕਰ ਸਕਦਾ ਕਿ ਯਾਰ 30 ਲੱਖ ਲਈ ਇੰਨਾ ਰੌਲਾ ਪਾਤਾ ਹੈ ਤੇ ਉੱਦਾਂ ਕਹਿ ਰਹੇ 25 ਇੱਕ ਬੰਦੇ ਨੇ, ਤੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ 50,000 ਕਰੋੜ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ। ਉਹ ਯਾਰ ਛਿੱਲੜਾ ਨਹੀਂ ਯਾਰ, 30 ਲੱਖ ਮੂੰਗਫਲੀ ਨਹੀਂ ਆਣੀ ਚਰਚ ਦੀ ਤਾਂ।
ਕਹਿੰਦੇ ਫੋਰਨ ਫੰਡਿੰਗ ਕਹਿੰਦੇ ਤੇ ਬਹੁਤ ਆਉਂਦੀ ਹੈ, ਕਹਿੰਦੇ ਫੋਰਨ ਫੰਡਿੰਗ ਬਹੁਤ ਆਉਂਦੀ ਹੈਗੀ ਹੈ, ਜਿਸ ਕਾਰਨ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਤੁਹਾਡੇ ਖਾਤਿਆਂ ਦੀ।
ਜਦੋਂ ਚਰਚ ਕੋਲੋਂ FCRA ਹੁੰਦਾ, ਫੋਰਨ ਫੰਡਿੰਗ ਆਉਂਦੀ ਹੈ। ਜਦੋਂ FCRA ਨਹੀਂ ਹੁੰਦਾ, ਫੋਰਨ ਫੰਡਿੰਗ ਨਹੀਂ ਆਉਂਦੀ। ਮੇਰੇ ਕੋਲ FCRA ਨਹੀਂ ਹੈ ਹੁਣ, ਕੋਈ ਫੋਰਨ ਫੰਡਿੰਗ ਨਹੀਂ। ਇੱਥੇ ਤੇ ਆਹ ਹੁਣ ਲੱਖਾਂ ਲੋਕ ਆ, ਆਪਾਂ 10-10 ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ, ਜੋ ਮਰਜ਼ੀ ਕਰ
ਪਰ ਤੁਹਾਡੇ
ਅੱਛਾ,
ਲਓ।
ਤੁਹਾਡੇ ਇੱਕ ਨੁਮਾਇੰਦੇ ਥਾਪਰ ਜੀ ਨੇ ਕਾਨਫਰੰਸ ਦੇ ਵਿੱਚ ਗੱਲ ਕਹੀ
ਕੁਆਲੀਫਿਕੇਸ਼ਨ ਬਾਰੇ ਪੁੱਛ ਰਹੇ ਨੇ, ਕੀ ਕੁਆਲੀਫਿਕੇਸ਼ਨ
ਮੇਰੀ
ਸੀ ਕਿ
ਹਾਂ, ਉਹ ਕਹਿੰਦੇ
ਵਿਰੋਧੀ ਪੁੱਛ ਰਹੇ ਨੇ,
FCRI licence ਤੁਹਾਡੇ ਕੋਲ ਹੈਗਾ,
ਵਿਰੋਧੀ ਕਹਿੰਦੇ ਕਿ ਮੈਂ
ਕਿਸ ਚੀਜ਼ ਦੀ ਕੁਆਲੀਫਿਕੇਸ਼ਨ?
ਤੁਹਾਡੇ ਕੋਲ FCRI
ਦੱਸਦਾ ਵਿਰੋਧੀ,
ਪੜ੍ਹਾਈ ਕਿੰਨੀ ਕੀਤੀ ਹੈ ਤਾਂ ਜਿਹੜੀ
ਲਾਇਸੈਂਸ ਹੈਗਾ।
ਮੈਂ ਕੰਪਿਊਟਰ ਇੰਜੀਨੀਅਰ ਹਾਂ,
ਇੱਕ ਮਿੰਟ, ਨਹੀਂ, ਉਹ ਕਹਿੰਦੇ ਕਿ ਬਈ ਉਹ ਕਹਿੰਦੇ ਜੋ ਲੋਕ
ਬਿਬਲੀਕਲ ਪੜ੍ਹਾਈ,
ਪਾਸਟਰ ਜਦੋਂ ਬਣਦੇ ਉਦੋਂ ਜਿਹੜੀ
ਪਾਸਟਰ ਬਣਦੇ ਨੇ,
ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ।
ਪਰ ਉਹ ਕਹਿੰਦੇ ਜੋ
ਦੀ ਖਬਰ
ਅੱਜ 90 ਦੇਸ਼ ਇਹਨੂੰ ਦੇਖ ਰਹੇ ਨੇ। ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਹੈ, USA, ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ, ਸਾਰੇ ਦੇਸ਼, ਸਾਰਿਆਂ ਨੂੰ ਜੈ ਮਸੀਹ ਦੀ।
ਬਪਤਿਸਮ ਕਿਹੜੇ?
ਸਾਰੇ ਤੁਸੀਂ ਸਾਰਿਆਂ ਨੂੰ ਸੱਦਾ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ।
ਆਰਾਮ ਸੇ।
ਸਾਰੇ ਆਓ, ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿਸੇ ਦਾ। ਤੁਸੀਂ ਚਰਚ ਦਾ ਹਿੱਸਾ ਬਣ ਜਾਓ, ਦੇਖੋ ਆ ਕੇ ਚਰਚ ਵਿੱਚ ਸੀਕ੍ਰੇਟਲੀ ਬੈਠੋ, ਖਾਓ ਪੀਓ, ਉੱਠੋ, ਫਿਰ ਦੇਖੋ ਪਰਮੇਸ਼ਵਰ ਕਿੱਦਾਂ ਕੰਮ ਕਰ ਰਿਹਾ ਲੋਕਾਂ ਦੇ ਲਈ।
ਬਾਬਾ ਜੀ ਇੱਧਰ ਦੀ ਪਾਪਾ ਜੀ।